ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ ਮਾਨਸਾ 'ਚ ਆਹ ਬਾਬੇ ਨੇ ਵੱਡੇ ਗੈਂਗਸਟਰਾਂ ਦੀ ਘਸੁੰਨ ਮਾਰ-ਮਾਰ ਲਿੱਦ ਕੱਢਤੀ। ਕਹਿੰਦਾ, ਖੜੋ ਥੋਡੀ ਵੱਡੇ ਵੈਲੀਆਂ ਦੀ। ਮਾਨਸਾ 'ਚ ਦਿਨ ਦਿਹਾੜੇ ਦੋ ਨਵੀਂ ਜਿਹੀ ਉਮਰ ਦੇ ਸ਼ੂਟਰ ਮੋਟਰਸਾਈਕਲ ਤੇ ਆਏ ਤੇ ਕਿਸੇ ਬੰਦੇ ਉੱਪਰ ਗੋਲੀਆਂ ਚਲਾਉਣ ਲੱਗ ਪਏ, ਪਰ ਉਹਨਾਂ ਦੀ ਮਾੜੀ ਕਿਸਮਤ, ਰਿਵਾਲਵਰ ਦੀ ਗਰਾਰੀ ਫਸ ਗਈ ਤੇ ਇਹ ਬਾਬਾ ਸ਼ਹਿਰ ਸੌਦਾ ਪੱਤਾ ਲੈਣ ਆਇਆ ਹੋਇਆ ਸੀ ਤੇ ਇਹਨੇ ਭੱਜ ਕੇ ਮਗਰੋਂ ਮੋਟਰਸਾਈਕਲ ਫੜ ਲਿਆ। ਇੱਕ ਤਾਂ ਮੌਕੇ ਤੋਂ ਭੱਜ ਗਿਆ ਤੇ ਬਾਬੇ ਨੇ ਦੂਜੇ ਦੀ ਬਾਂਹ ਨੂੰ ਅਜਿਹਾ ਵੱਟਾ ਦਿੱਤਾ ਕਿ ਚੰਘਿਆੜਾਂ ਕਢਵਾ ਦਿੱਤੀਆਂ ਤੇ ਬਾਬੇ ਨੇ ਢੂਹੀ 'ਚ ਹੂਰੇ ਮਾਰ-ਮਾਰ ਕੇ ਲਿੱਦ ਕੱਢ ਦਿੱਤੀ ਤੇ ਆਸੇ-ਪਾਸੇ ਫਿਰਦੇ ਕਿਸੇ ਬੰਦੇ ਨੇ ਵੀ ਬਾਬੇ ਦਾ ਸਾਥ ਨਹੀਂ ਦਿੱਤਾ ਤੇ ਅਖੀਰ ਜਿਵੇਂ ਤਿਵੇਂ ਕਰਕੇ ਗੈਂਗਸਟਰ ਭਾਜੀ ਬਾਂਹ ਛਡਾ ਕੇ ਮੋਟਰਸਾਈਕਲ ਥਾਂ ਤੇ ਛੱਡ ਕੇ ਤਿੱਤਰ ਹੋ ਗਏ। ਬਾਬਾ ਕਹਿੰਦਾ, ਅਜੇ ਤਾਂ ਮੇਰੇ ਵਿੱਚ ਪਹਿਲਾਂ ਵਾਲੀ ਜਾਨ ਨਹੀਂ ਰਹੀ, ਮੈਨੂੰ ਬੁੱਢੜਾ ਨਾ ਜਾਣੀਂ। ਜਿਗਰਾ ਦੇਖੋ ਬਾਪੂ ਜੀ ਦਾ, ਕੱਲੇ ਨੇ ਹੀ ਘੇਰ ਲਏ ਜਿਹੜੇ ਵੱਡੇ ਗੈਂਗਸਟਰ ਬਣੇ ਫਿਰਦੇ ਸੀ। ਤੇ ਸ਼ਰਮ ਆ ਉਹਨਾਂ ਲੋਕਾਂ ਤੇ ਜਿਹੜੇ ਆਲੇ ਦੁਆਲੇ ਖੜ ਕੇ ਕਿਸੇ ਨੇ ਬਾਪੂ ਜੀ ਦਾ ਸਾਥ ਨਹੀਂ ਦਿੱਤਾ, ਸਗੋਂ ਦੇਖਦੇ ਰਹੇ। ਤੁਹਾਡੇ ਨਾਲੋਂ ਤਾਂ ਕੱਲਾ ਬਾਪੂ ਜੀ ਚੰਗਾ ਹੈ। ਇਹ ਹੁੰਦਾ ਹੈ ਅਣਖ ਤੇ ਜਿਗਰਾ। ਸੋ ਸੰਗਤ ਜੀ, ਤੁਹਾਡੇ ਕੀ ਵਿਚਾਰ ਨੇ, ਕਮੈਂਟ ਬਾਕਸਾਂ ਵਿੱਚ ਜਰੂਰ ਸਾਂਝੇ ਕਰਿਓ।